ਹਾਂਜੀ ਦਰਸ਼ਕੋ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ Pendu Culture ਤੇ। ਅੱਜ ਮੇਰੇ ਨਾਲ ਨੇ ਬਾਈ ਕੁਲਦੀਪ ਸਿੰਘ ਤੇ ਬਾਈ ਖੁਸ਼ਵੀਰ ਸਿੰਘ। ਸਵਾਗਤ ਹੈ ਬਾਈ ਤੁਹਾਡਾ ਵੀ।
ਧੰਨਵਾਦ ਜੀ।
ਅੱਜ ਅਸੀਂ ਗੱਲ ਕਰਾਂਗੇ ਬਾਈ ਜੀ, ਸਮਾਜ ਵਿੱਚ ਆਪਾਂ ਨੂੰ ਵਿਚਰਦੇ ਕਈ ਸਾਡੇ ਨੈਤਿਕ ਫਰਜ਼ ਹੁੰਦੇ ਨੇ ਜਾਂ ਨੈਤਿਕ ਕਰਤੱਵ ਹੁੰਦੇ ਨੇ, ਜਾਂ ਜਿਵੇਂ ਆਪਾਂ ਕਹਿ ਲਈਏ ਵੀ ਸਾਡੇ ਸਮਾਜ ਵਿੱਚ ਵਿਚਰਨ ਦੇ ਕੁਝ ਢੰਗ ਤਰੀਕੇ ਹੁੰਦੇ ਨੇ।
ਹਾਂਜੀ।
ਆਪਣਾ ਸਮਾਜ ਪਿੱਛੇ ਕਿਉਂ ਜਾ ਰਿਹਾ ਦਿਨ ਪ੍ਰਤੀ ਦਿਨ? ਕੀ ਅਸੀਂ ਆਪਣੇ ਨੈਤਿਕ ਫਰਜ਼ਾਂ ਤੋਂ ਮੁਨਕਰ ਹੋ ਚੁੱਕੇ ਹਾਂਗੇ, ਪਿੱਛੇ ਹਟਣ ਲਈ ਮਜਬੂਰ ਹੋ ਗਏ ਅਸੀਂ, ਨੈਤਿਕ ਪੱਧਰ ਸਾਡਾ ਇੰਨਾ ਹੋ ਚੁੱਕਿਆ?
ਹਾਂਜੀ, ਜਿਹੜਾ ਤੁਸੀਂ ਅੱਜ ਵਿਸ਼ਾ ਰੱਖਿਆ, ਇਹਦੇ ਬਾਰੇ ਬਹੁਤ ਘੱਟ ਗੱਲਾਂ ਹੁੰਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਉਹ ਵੀ ਅੱਜ ਦੇ ਜ਼ਮਾਨੇ ਦੇ ਵਿੱਚ।
ਜੀ।
ਜਿਹੜੀ ਬੰਦੇ ਦੀ ਨੈਤਿਕਤਾ ਹੈ, ਉਹ ਡਾਵਾਂਡੋਲ ਵੀ ਹੋ ਰਹੀ ਹੈ ਤੇ ਥੱਲੇ ਨੂੰ ਵੀ ਜਾ ਰਹੀ ਹੈ।
ਜੀ, ਬਿਲਕੁਲ।
ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਣਾ।
ਜੀ।
ਮੇਰੇ ਨਾਲ ਪ੍ਰੋਫੈਸਰ ਨੇ, ਉਹਨਾਂ ਨੇ ਸੁਣਾਈ। ਉਹ ਕੁਵੈਤ 'ਚ ਲਾ ਕੇ ਆਇਆ 7-8 ਸਾਲ।
ਜੀ।
ਉਹ ਕਹਿੰਦਾ ਉੱਥੇ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਉਹ ਬੰਦੇ ਦੀ ਜਿਹੜੀ ਜ਼ਬਾਨ ਹੈ ਨਾ, ਉਸੇ ਤੇ ਹੀ ਹੈ ਸਾਰਾ ਕੁਝ।
ਉਸੇ ਤੇ ਹੀ।
ਆਪਣੇ ਦੇਸ਼ ਦੇ ਵਿੱਚ ਹਰੇਕ ਚੀਜ਼ ਆਪਾਂ ਕੋਈ ਜ਼ਮੀਨ ਗਹਿਣੇ ਦੇਣੀ ਹੈ ਜਾਂ ਗਹਿਣੇ ਲੈਣੀ ਹੈ ਜਾਂ ਕੋਈ ਕਿਸੇ ਨੂੰ ਪੈਸੇ ਦੇਣੇ, ਆਪਾਂ ਕਹਿੰਦੇ ਨੇ ਲਿਖਤੀ ਲਓ।
ਲਿਖਤੀ ਲਓ।
ਲਿਖਤੀ ਲਓ ਕਹਿੰਦੇ ਨੇ ਨਾ ਕੁਛ। ਉਹ ਹੈ ਜਿਹੜੇ, ਉਹ ਕਹਿੰਦੇ ਵੀ ਜਿਵੇਂ ਕਾਲਜ ਦੇ ਵਿੱਚ ਤੁਸੀਂ ਜੁਆਇਨ ਕਰਨਾ ਹੈ, ਕਹਿੰਦੇ ਹਾਂ ਬਈ ਆ ਗਿਆ, ਉਹਨੂੰ ਦੇਖ ਲਿਆ, ਉਹਦੀ ਸ਼ਕਲ ਦੇਖ ਲਈ, ਉਹਦੀ ਤਨਖਾਹ ਬਣਨੀ ਸ਼ੁਰੂ ਹੋ ਗਈ। ਬਸ ਮਤਲਬ ਉਹਨਾਂ ਦੀ ਨੈਤਿਕਤਾ ਹੀ ਇੰਨੀ ਉੱਚੀ ਹੈ ਵੀ ਬੰਦੇ ਦਾ ਸਮਝ ਲਿਆ ਵੀ ਉਹਨਾਂ ਨੇ ਵੀ ਆ ਗਿਆ। ਬੰਦੇ ਨੂੰ ਕਹਿੰਦਾ ਵੀ ਤੂੰ ਆਹ ਮਹੀਨੇ ਦੇ ਵਿੱਚ ਕਿੰਨੇ ਦਿਨ ਪੜ੍ਹਾਇਆ? ਜੇ ਉਹਨੇ ਕਹਿੰਦਾ ਜੀ ਮੈਂ ਪੜ੍ਹਾਇਆ 25 ਦਿਨ, ਮੈਂ 25 ਦਿਨ ਦੀ ਤਨਖਾਹ ਬਣਾ ਲਊ। ਆਪਣੇ ਹਰੇਕ ਚੀਜ਼ ਵੀ 25 ਦਿਨ ਲਿਖਤੀ ਦਿਓ ਜੀ, ਆਹ ਦਿਓ। ਮਤਲਬ ਉੱਥੇ ਨੈਤਿਕ ਕਦਰਾਂ ਕੀਮਤਾਂ, ਅਰਬ ਕੰਟਰੀ ਹੈ ਕੁਵੈਤ, ਉੱਥੋਂ ਦੀ ਗੱਲ ਕਰੀਏ ਤੇ ਆਪਣੀ ਨੈਤਿਕ ਕਦਰਾਂ ਕੀਮਤਾਂ ਦੇ ਵਿੱਚ ਇੰਨਾ ਫਰਕ ਹੈ। ਹੁਣ ਤੁਸੀਂ ਇਸ ਜਿਹੜੀ ਕਹਾਣੀ ਸੁਣਾਈ ਹੈ ਮੈਂ, ਤੁਸੀਂ ਇਹ ਤੋਂ ਆਪ ਹੀ ਸਮਝ ਲਓ ਵੀ ਉੱਥੇ ਜਿਹੜੀ ਚੀਜ਼ ਹੈ ਹਰ ਇੱਕ ਜ਼ਬਾਨ ਤੇ ਹੀ ਹੈ।
ਜ਼ਬਾਨ ਤੇ।
ਹਾਂ, ਜਿਹੜੀ ਜ਼ਬਾਨ ਹੈ ਬੰਦੇ ਦੀ ਉਹੀ ਨੈਤਿਕਤਾ ਦੀ ਪਹਿਲੀ ਕਹਿ ਲਓ ਕੁੰਜੀ ਹੈ।
ਜੇ ਆਪਾਂ ਥੋੜਾ ਪਿੱਛੇ ਝਾਤ ਮਾਰੀਏ ਬਾਈ ਕੁਲਦੀਪ, ਆਪਣੇ ਵੱਡੇ ਵਡੇਰੇ ਜਿਵੇਂ ਕਹਿੰਦੇ ਹੁੰਦੇ ਸੀ ਵੀ ਇੱਕ ਰੇਤੇ ਦੀ ਮੁੱਠੀ ਭਰ ਕੇ ਸੌਦਾ ਕਰਿਆ ਹੁੰਦੇ ਸੀਗੇ।
ਹਾਂਜੀ।
ਕਿਸੇ ਵੀ ਚੀਜ਼ ਦਾ। ਅੱਜ ਕੋਈ ਆਪਾਂ ਸੌਦਾ ਕਰਨ ਜਾਂਦੇ ਆ ਜਾਂ ਕੋਈ ਮੰਨ ਲਓ ਕਿਸੇ ਵੀ ਚੀਜ਼ ਦਾ, ਜ਼ਮੀਨ ਦਾ ਜਾਂ ਹੋਰ ਆ, ਸਭ ਤੋਂ ਪਹਿਲਾਂ ਆਪਣੇ ਕੋਲੇ ਪ੍ਰਨੋਟ ਹੁੰਦੇ ਜਾਂ ਅਸਟਾਮ ਹੁੰਦੇ ਜਾਂ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਤੇ ਲਿਖਤੀ ਹੋਵੇ, ਕਾਨੂੰਨੀ ਹੋਵੇ। ਮਤਲਬ ਅਸੀਂ ਆਪਣੇ ਆਪ ਨੂੰ ਇੰਨਾ ਨੀਚੇ ਲੈ ਗਏ ਵੀ ਅਸੀਂ ਇੱਕ ਦੂਜੇ ਤੇ ਯਕੀਨ ਵੀ ਨਹੀਂ ਕਰ ਸਕਦੇ।
ਬਿਲਕੁਲ ਜੀ, ਅੱਜ ਕੱਲ੍ਹ ਤਾਂ ਦੇਖੋ ਲਿਖਤੀ ਚੀਜ਼ਾਂ ਦੇ ਵਿੱਚ ਵੀ ਅਗਾਂਹ ਹੋਰ ਘੁੰਡੀਆਂ ਨੇ। ਅਗਲਾ ਲਿਖਤੀ ਵੀ ਦੇ ਦਿੰਦਾ ਹੈ, ਪਰ ਘੁੰਡੀ ਫਿਰ ਕੋਈ ਵਕੀਲ ਦੱਸ ਦਿੰਦਾ, ਜੱਜ ਦੱਸ ਦਿੰਦੇ ਆ ਵੀ ਆਹ ਰੱਖ ਲਈ। ਸੋ ਗੱਲ ਆ ਕੇ ਮੁੱਕੂਗੀ ਕਿ ਬੰਦੇ ਦਾ ਅਖਲਾਕ ਹੈ ਜਿਹੜਾ, ਬੰਦੇ ਦੀ ਜਿਹੜੀ ਜ਼ਮੀਰ ਹਾਂ, ਜਿਹੜਾ ਬੰਦੇ ਦੀ ਜ਼ਮੀਰ ਹੈ, ਉੱਥੋਂ ਹੀ ਗੱਲ ਚੱਲਣੀ ਹੈ।
ਬੰਦੇ ਦਾ ਅਖਲਾਕ ਹੈ ਜਿਹੜਾ।
ਤੇ ਉਹੀ ਜੇ ਮੰਨ ਲਓ ਸ਼ੀਸ਼ੇ ਵਾਂਗੂ ਸਾਫ਼ ਹੈ ਤੇ ਬੰਦੇ ਨੂੰ ਕਹੀਏ ਵੀ ਜੋਤ ਜਗਦੀ ਹੈ, ਤਾਂ ਫੇਰ ਹੀ
ਫੇਰ ਹੀ ਸਾਰਾ ਸਮਾਜ
ਹੈ ਨਾ, ਫੇਰ ਹੀ ਬੰਦਾ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਆਪਦੇ ਪ੍ਰਤੀ, ਫਿਰ ਪਰਿਵਾਰ ਪ੍ਰਤੀ, ਮਾਂ ਪਿਓ ਪ੍ਰਤੀ, ਸਮਾਜ ਪ੍ਰਤੀ ਨਿਭਾਉਂਦਾ ਹੈ।
ਨਿਭਾਉਂਦਾ ਹੈਗਾ।
ਹਾਂਜੀ।
ਆਪਣੀਆਂ ਨੈਤਿਕ ਕਦਰਾਂ ਕੀਮਤਾਂ ਘਟਣ ਨਾਲ ਜ਼ਿੰਮੇਵਾਰੀਆਂ ਤੋਂ ਵੀ ਬੰਦਾ ਭੱਜ ਚੁੱਕਿਆ ਬਾਈ।
ਹਾਂਜੀ, ਬਿਲਕੁਲ ਭੱਜ ਚੁੱਕੇ ਆ ਜੀ। ਤੁਸੀਂ ਦੇਖੋ ਵੀ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ, ਹਨਾ, ਹਰ ਚੀਜ਼ ਸੋਸ਼ਲ ਮੀਡੀਆ ਤੇ ਦਿਖਾਈ ਜਾ ਰਹੀ ਹੈ। ਜ਼ਿੰਮੇਵਾਰੀਆਂ ਤੋਂ ਤਾਂ ਇਹ ਹੈ ਵੀ ਜੋ ਜਿਹੜਾ ਕੰਮ ਕਰਦਾ ਹੈ, ਉਹ ਕਰ ਹੀ ਨਹੀਂ ਰਿਹਾ।
ਕਰ ਹੀ ਨਹੀਂ ਰਿਹਾ।
ਮੰਨ ਲਓ ਕਿਸੇ ਨੂੰ ਕੋਈ ਡਿਊਟੀ ਮਿਲ ਗਈ, ਮੰਨ ਲਓ ਪੁਲਿਸ 'ਚ ਹੈ, ਉਹ ਸਮਾਜ ਸੇਵਾ ਕਰੀ ਜਾਂਦਾ ਹੈ। ਸਮਾਜ ਸੇਵਾ ਵਾਲਾ ਕਹਿੰਦਾ ਵੀ ਪੁਲਿਸ ਸੁਧਰੇ। ਜਿਹਨੂੰ ਜਿਹੜਾ ਕੰਮ ਦਿੱਤਾ ਹੈ ਪਰਮਾਤਮਾ ਨੇ, ਉਹ ਤਾਂ ਕੋਈ ਕਰ ਹੀ ਨਹੀਂ ਰਿਹਾ। ਮਤਲਬ ਦੂਜੇ ਦੇ ਵਿੱਚ ਜਾ ਰਿਹਾ ਹੈ, ਵਿੱਚ ਜਾ ਰਿਹਾ।
ਦੂਸਰੇ ਦੇ ਵਿੱਚ ਜਾ ਰਿਹਾ ਹੈ ਨਾ,
ਉਹਦਾ ਕਾਰਨ ਇਹੀ ਹੈ ਵੀ ਆਪਦਾ ਜਦੋਂ ਆਪਾਂ ਨੂੰ ਲੱਗਦਾ ਵੀ ਇਹ ਫਿੱਟ ਨਹੀਂ ਬੈਠਾ, ਇਹ ਮੈਂ ਸਵਾਰ ਨਹੀਂ ਸਕਦਾ, ਫਿਰ ਦੂਜੇ ਤੇ ਲੱਗ ਜਾਂਦੇ ਆਪਾਂ, ਹਨਾ। ਤਾਂ ਇਹੀ ਮੇਨ ਹੈ ਵੀ ਆਪਾਂ ਦੀਵੇ ਥੱਲੇ ਹੀ ਹਨੇਰਾ ਕਹਿ ਲਓ।
ਦੀਵੇ ਥੱਲੇ ਹਨੇਰਾ ਕੰਮ। ਜਿਵੇਂ ਬਾਈ ਹੁਣ ਆਪਾਂ ਗੱਲ ਕੀਤੀ ਹੈ ਨੈਤਿਕਤਾ ਦੇ ਪੱਧਰ ਦੇ ਗਿਰਨ ਕਾਰਨ ਆਪਾਂ ਆਪਣੇ ਪਰਿਵਾਰ ਨੂੰ ਵੀ ਪੂਰਾ ਸਮਾਂ ਨਹੀਂ ਦੇ ਸਕਦੇ। ਇਸੇ ਕਾਰਨ ਹੀ ਆਪਣੇ ਬੱਚਿਆਂ ਦਾ ਜਿਹੜਾ ਮਤਲਬ ਆਪਾਂ ਇੱਕ ਪੀੜ੍ਹੀ ਹੈ ਜਿਹੜੀ, ਉਹ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਖਰਾਬ ਕਰ ਚੁੱਕੇ ਹਾਂ।
ਪੀੜ੍ਹੀ ਤਾਂ ਦੇਖੋ ਜੀ ਆਪਣੀ ਨਕਲ ਮਾਰ ਕੇ ਹੀ ਬੱਚੇ ਆਪਾਂ ਨੂੰ ਅੱਗੇ ਵਧਦੇ ਨੇ, ਹਨਾ, ਨਕਲ ਮਾਰਦੇ ਆ। ਆਪਾਂ ਬੱਚਿਆਂ ਨੂੰ ਕਹੀ ਜਾਂਦੇ ਰਹਿੰਦੇ ਆ ਵੀ ਦੇਖੋ ਵੀ ਫੋਨ ਨਾ ਦੇਖੋ ਜੀ, ਫੋਨ ਨਾਲ ਅੱਖਾਂ ਖਰਾਬ ਹੁੰਦੀਆਂ। ਕਈ ਵਾਰੀ ਆਪਾਂ ਕੋਈ ਭੂਤ ਵਾਲੀ ਵੀਡੀਓ ਕੱਢ ਕੇ ਦਿਖਾ ਦਿੰਦੇ ਆ ਵੀ ਬੱਚਾ ਡਰ ਜੇ, ਹਨਾ, ਮੋਬਾਈਲ ਨਾ ਚੱਕੇ। ਪਰ ਆਪਾਂ ਜਿੰਨਾ ਡਾਟਾ ਆਪਾਂ ਨੂੰ ਮਿਲਦਾ, ਆਪਾਂ ਬੱਚੇ ਦੇ ਸਾਹਮਣੇ ਹੀ ਖਤਮ ਕਰਦੇ ਹਾਂ ਸਾਰਾ।
ਬਿਲਕੁਲ।
ਕਰਦੇ ਕਿ ਨਹੀਂ ਕਰਦੇ? ਤਾਂ ਫਿਰ ਆਪਣੀ ਨੈਤਿਕਤਾ ਤਾਂ ਇਹ ਹੈ ਵੀ ਬੱਚੇ ਨੂੰ ਕਰਕੇ ਦਿਖਾਈਏ, ਹਨਾ। ਜੇ ਪਿਓ ਦੌੜ ਲਾਉਂਦਾ ਹੈ, ਪਿਓ ਸਾਈਕਲ ਚਲਾਉਂਦਾ ਹੈ, ਪਿਓ ਕੋਈ ਵਾਲੀਬਾਲ ਖੇਡਦਾ ਹੈ, ਮਾਂ ਪਿਓ, ਫੇਰ ਹੀ ਬੱਚਾ ਖੇਡੂਗਾ ਨਾ।
ਫੇਰ ਹੀ ਬੱਚਾ।
ਬੱਚੇ ਆਪਾਂ ਉਹਨਾਂ ਕੋਲੇ ਮੋਬਾਈਲ ਚਲਾ ਰਹੇ ਹਾਂ, ਦੇਖ ਰਹੇ ਹਾਂ ਭਾਂਤ ਭਾਂਤ ਦੀਆਂ ਵੀਡੀਓ, ਕਿੱਥੇ ਕੀ ਹੋਈ ਜਾਂਦਾ ਹੈ, ਹਨਾ। ਬੱਚੇ ਨੂੰ ਕਹਿੰਦੇ ਨਹੀਂ ਇਹ ਮਾੜੀ ਚੀਜ਼ ਹੈ।
ਮਾੜੀ ਚੀਜ਼।
ਤਾਂ ਕਰਕੇ ਜਿਹੜਾ ਆਪਣਾ ਅਸਰ ਹੈ, ਆਪਣੀ ਨੈਤਿਕਤਾ ਹੈ, ਉਹ ਜ਼ੀਰੋ ਹੀ ਰਹਿੰਦੀ ਹੈ।
ਜ਼ੀਰੋ ਹੀ ਰਹਿੰਦੀ।
ਕੋਈ ਰਿਜ਼ਲਟ ਨਹੀਂ ਨਿਕਲਦਾ, ਤੁਸੀਂ ਦੇਖ ਰਹੇ ਹੋ, ਹਨਾ।
ਤਾਂ ਹੀ ਬੱਚਿਆਂ ਦੇ ਖਿਲਾਫ ਪੈਦਾ ਹੋ ਰਿਹਾ ਬਾਈ, ਜਦੋਂ ਉਹਨਾਂ ਨੂੰ ਕੋਈ ਨਤੀਜਾ ਨਹੀਂ ਮਿਲ ਰਿਹਾ।
ਬਿਲਕੁਲ ਜੀ, ਇਹੀ ਤਾਂ ਮੇਨ ਹੈ। ਕਿਉਂਕਿ ਜਦੋਂ ਆਪਾਂ ਕਰਕੇ ਨਹੀਂ ਦਿਖਾਉਂਦੇ ਕੋਈ ਗੱਲ, ਤਾਂ ਬੱਚਿਆਂ ਨੂੰ ਲੱਗਦਾ ਵੀ ਇਹ ਜਿਹੜਾ ਭਾਸ਼ਣ ਹੈ ਇਹ ਤਾਂ ਟੀਚਰ ਵੀ ਦਿੰਦੇ ਆ ਸਕੂਲ 'ਚ, ਤੇ ਮਾਂ ਪਿਓ ਵੀ ਦਿੰਦੇ, ਦੇਈ ਜਾਣਦੇ ਵੀ ਇਹ ਕਿਹੜਾ ਆਪਾਂ ਨਾ ਮੰਨਦੇ ਆ।
ਸਕੂਲ 'ਚ ਵੀ
ਸੋ ਤਾਂ ਕਰਕੇ ਜਿਹੜੀ ਆਪਣੀ ਜਿਹੜੀ ਸੱਭਿਅਤਾ ਹੈ, ਉਹਦੀ ਸੋਚਣ ਸ਼ਕਤੀ, ਉਹਦੀ ਬੌਧਿਕ ਸ਼ਕਤੀ ਨੀਵੇਂ ਨੂੰ ਜਾ ਰਹੀ ਹੈ, ਉੱਚੇ ਨੂੰ ਨਹੀਂ ਜਾ ਰਹੀ।
ਉੱਚੇ ਨੂੰ ਨਹੀਂ ਜਾ ਰਹੀ, ਹੈ ਨਾ।
ਹਾਂਜੀ।
ਇਹੀ ਕਾਰਨ ਹੈ ਵੀ ਆਪਣੇ ਸਮਾਜ 'ਚ ਜਿਹੜਾ ਖਲਾ ਪੈਦਾ ਹੋ ਰਿਹਾ ਹੈ ਨਾ ਦਿਨੋਂ ਦਿਨ।
ਬਿਲਕੁਲ ਜੀ।
ਦਿਨੋਂ ਦਿਨ ਖਲਾ ਪੈਦਾ ਹੋਣ ਨਾਲ ਭਾਈ ਭਾਈ ਨੂੰ ਨਹੀਂ ਬੁਲਾਉਂਦਾ, ਕੋਈ ਚਾਚੇ ਤਾਇਆਂ ਨੂੰ ਨਹੀਂ ਬੁਲਾਉਂਦੇ। ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀ, ਤੁਸੀਂ ਲਾ ਲਓ ਜਾਂ ਬਾਈ ਖੁਸ਼ਬੀਰ ਤੂੰ ਲਾ ਲੈ, ਆਪਣੇ ਚਾਚੇ ਤਾਏ ਵੀ ਆਪਾਂ ਨੂੰ ਕੁਝ ਕਹਿ ਦਿੰਦੇ ਸੀ, ਆਪਾਂ ਨੂੰ ਇੰਨਾ ਗੁੱਸਾ ਨਹੀਂ ਸੀ ਆਉਂਦਾ। ਹੁਣ ਆਪਾਂ ਆਪਣੇ ਮਾਂ ਪਿਓ ਦਾ ਕਿਹਾ ਵੀ ਨਹੀਂ ਜਰਦੇ।
ਪਹਿਲਾਂ ਜੀ ਇਕੱਠੇ ਪਰਿਵਾਰ ਸੀਗੇ, 20-20 ਜਾਣੇ, 15-15 ਜਾਣੇ, ਆਮ ਫੈਮਲੀਆਂ ਸੀਗੀਆਂ। ਹੁਣ ਬਸ ਜਿਵੇਂ ਕਹਿ ਲਓ ਵੀ ਛੋਟਾ ਪਰਿਵਾਰ ਦਾ ਕਨਸੈਪਟ ਆ ਗਿਆ, ਹਨਾ। ਜਦੋਂ ਦੀ ਮਹਿੰਗਾਈ ਵਧੀ ਹੈ ਜਾਂ ਕਹਿ ਲਓ 21ਵੀਂ ਸਦੀ ਚੜ੍ਹੀ ਹੈ ਜਦੋਂ ਦੀ, ਹਨਾ, ਤਾਂ ਕਰਕੇ ਹੁਣ ਪਤਾ ਹੀ ਨਹੀਂ, ਚਾਚੇ ਤਾਏ ਤਾਂ ਦੂਰ ਦੇ ਲੱਗਦੇ ਆ ਨਾ ਫਿਰ ਹੁਣ, ਕਿਉਂਕਿ ਉਹ ਰਹਿੰਦੇ ਨਹੀਂ ਆਪਣੇ ਨਾਲ, ਅੱਡ ਅੱਡ ਘਰਾਂ 'ਚ ਹਾਂ, ਤਾਂ ਲੱਗਦਾ ਵੀ ਤਾਂ ਕੋਈ ਹੋਰ ਬੰਦਾ ਆ ਕੇ ਸਾਨੂੰ ਕੁਝ ਕਹਿੰਦਾ ਹੈ, ਜਵਾਕਾਂ ਨੂੰ ਐਂ ਲੱਗਦਾ।
ਅੱਡ ਅੱਡ ਘਰਾਂ 'ਚ ਰਹਿਣ ਲੱਗ ਗਏ ਨਾ।
ਹਾਂ। ਪਹਿਲਾਂ 25 ਜਣਿਆਂ ਦੀ ਫੈਮਿਲੀ ਦੇ ਵਿੱਚ ਉਹ ਘਰ ਦਾ ਮੁਖੀਆ ਲੱਗਦਾ ਸੀ।
ਘਰ ਦਾ ਮੁਖੀਆ ਲੱਗਦਾ ਸੀ, ਹਨਾ।
ਤਾਂ ਜਿਹੜੇ ਪਰਿਵਾਰ ਹੈ ਜਿਹੜੇ, ਉਹ ਜਿਹੜੇ ਛੋਟੇ ਹੋ ਗਏ, ਉਹਦੇ ਨਾਲ ਫਿਰ ਸੋਚ ਵੀ ਛੋਟੀ ਹੋ ਗਈ, ਦਿਮਾਗ ਵੀ ਛੋਟੇ ਹੋ ਗਏ ਲੋਕਾਂ ਦੇ, ਹਨਾ। ਇਹ ਵੀ ਮੇਨ ਗੱਲ ਹੈ ਜੀ।
ਅੱਛਾ, ਇੱਕ ਗੱਲ ਹੋਰ ਬਾਈ, ਜਿਵੇਂ ਹੁਣ ਆਪਾਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ, ਹਰ ਇੱਕ ਚੀਜ਼ ਆਪਾਂ ਕਹਿ ਦਿੰਦੇ ਹਾਂ ਵੀ ਇਹ ਉਹ ਕਰੂਗਾ ਤਾਂ ਹੋਊਗਾ। ਆਪਾਂ ਨੂੰ ਮੈਨੂੰ ਲੱਗਦਾ ਵੀ ਜਿਹੜਾ ਹੈਗਾ ਦੋ ਸ਼ਬਦਾਂ ਨੇ ਜ਼ਿਆਦਾ ਮਾਰਿਆ। ਇਹ ਗੱਲ ਤੁਸੀਂ ਦੇਖਿਓ ਵੀ ਮੈਨੂੰ ਕੀ ਹੈ, ਜੇ ਆਪਾਂ ਕਿਤੇ ਚਾਰ ਜਾਣੇ ਖੜੇ ਆ ਤਾਂ ਆਪਾਂ ਨੂੰ ਕੀ ਹੈ, ਹਨਾ?
ਬਿਲਕੁਲ ਜੀ।
ਆਪਾਂ ਇੱਕ ਬੰਦਾ ਮੰਨ ਲਓ ਆਪਣੇ ਚੋਂ ਖਰਾਬ ਹੁੰਦਾ ਹੈ ਨਾ, ਕਿਤੇ ਵੀ ਲਾ ਲਓ ਤੁਸੀਂ, ਜੇ ਆਪਾਂ ਨਸ਼ੇ ਤੇ ਲਾ ਲਈਏ ਵੀ ਸਾਰਾ ਪਿੰਡ ਤਾਂ ਇੱਕ ਦਿਨ ਨਸ਼ਾ ਕਰਨ ਨਹੀਂ ਲੱਗਿਆ।
ਬਿਲਕੁਲ ਜੀ।
ਸਾਰਾ ਪਿੰਡ ਤਾਂ ਇੱਕ ਦਿਨ ਕੋਈ ਚੋਰੀ ਕਰਨ ਨਹੀਂ ਲੱਗਿਆ, ਹਨਾ? ਉੱਥੇ ਕੀ ਹੈ ਵੀ ਜੇ ਮੰਨ ਲਓ ਖੁਸ਼ਵੀਰ ਕਿਸੇ ਨੂੰ ਦੇਖ ਰਿਹਾ ਤਾਂ ਖੁਸ਼ਵੀਰ ਕੀ ਕਹਿੰਦਾ, ਚਲੋ ਯਾਰ ਆਪਾਂ ਨੇ ਕੀ ਲੈਣਾ, ਇਹ ਤਾਂ ਫਲਾਨਿਆਂ ਦਾ, ਹਨਾ, ਮੈਨੂੰ ਕੀ ਹੈ। ਜੇ ਖੁਸ਼ਵੀਰ ਨਾਲ ਕੋਈ ਚਾਰ ਜਾਣੇ ਤੁਰੇ ਜਾਂਦੇ ਆ ਤਾਂ ਉਹ ਕਹਿਣਗੇ ਯਾਰ ਆਪਾਂ ਨੂੰ ਕੀ ਹੈ। ਇਹ ਦੋ ਸ਼ਬਦਾਂ ਨੇ ਮਤਲਬ ਆਪਣੇ ਸਮਾਜ ਨੂੰ ਇੰਨਾ ਝੰਜੋੜਤਾ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਆਪਾਂ ਕਰਨਾ ਕੀ ਹੈ।
ਜਿਵੇਂ ਆਪਣੇ ਪਿੰਡ ਕਹਿ ਲਾ ਬਾਈ, ਨਸ਼ੇ ਨਾਲ ਹੋਈਆਂ ਨੇ ਦੋ ਚਾਰ ਮੌਤਾਂ, ਹਨਾ?
ਹੋਈਆਂ ਨੇ ਬਾਈ, ਹਰ ਇੱਕ ਪਿੰਡ 'ਚ ਹੀ ਹੋ ਰਹੀਆਂ ਨੇ।
ਆਪਾਂ ਉੱਥੇ ਜਦੋਂ ਜਾਂਦੇ ਆ ਅਗਲੇ ਦੇ ਘਰੇ, ਬਸ ਨਸ਼ੇ ਬਾਰੇ, ਉਹਦੇ ਮਾੜੇ ਪ੍ਰਭਾਵਾਂ ਬਾਰੇ ਗੱਲਬਾਤ ਕਰ ਲੈਂਦੇ ਆ, ਹਨਾ, ਤੇ ਆਪਦਾ ਉੱਠ ਕੇ ਤੁਰ ਆਉਂਦੇ ਆ ਜਾਂ ਭੋਗ ਤੇ ਜਾ ਆਉਂਦੇ ਆ, ਗੱਲ ਮੁੱਕ ਗਈ। ਤੇ ਜਿਹੜੇ ਪਿੰਡ ਦੇ ਵਿੱਚ ਹੋਰ ਵੀ ਨਸ਼ਾ ਕਰ ਰਹੇ ਹੁੰਦੇ ਨੇ, ਜਿਹਨਾਂ ਦਾ ਮਾਨਸਿਕ ਸੰਤੁਲਨ ਠੀਕ ਨਹੀਂ ਰਿਹਾ, ਆਪਾਂ ਉਹਨਾਂ ਨੂੰ ਬੁਲਾਉਂਦੇ ਨਹੀਂ ਵੀ ਯਾਰ ਐਵੇਂ ਗਲ ਨਾ ਪੈ ਜੇ, ਲੜਾਈ ਨਾ।
ਆਪਾਂ ਕੀ ਲੈਣਾ?
ਆਪਾਂ ਕੀ ਲੈਣਾ?
ਉੱਥੇ ਗੱਲ ਆ ਗਈ ਨਾ, ਆਪਾਂ ਕੀ ਲੈਣਾ?
ਅਸਲ ਦੇ ਵਿੱਚ ਆਪਾਂ ਆਪਣੇ ਦਿਮਾਗ 'ਚ ਵੀ ਹੁੰਦਾ, ਆਪਾਂ ਕਈ ਵਾਰੀ ਸੱਥ 'ਚ ਗੱਲਾਂ ਵੀ ਕਰਦੇ ਆਂ ਵੀ ਯਾਰ ਜਿਵੇਂ ਜੇ ਇਹ ਐਂ ਚੱਲਿਆ ਬਸ ਇਹ 20 ਦਿਨਾਂ ਦਾ, ਮਹੀਨੇ ਦਾ, ਕਰਦੇ ਆ ਕਿ ਨਹੀਂ ਕਰਦੇ ਗੱਲਾਂ? ਪਰ ਜੇ ਆਪਾਂ ਉਹ ਕੇਸ ਨੂੰ ਹੱਥ ਪਾ ਲਈਏ, ਹਨਾ,
ਉਹਨੂੰ ਤਾਂ ਸੁਧਰ ਸਕਦਾ।
ਸੁਧਰ ਸਕਦਾ। ਕੋਈ ਨਸ਼ਾ ਛੁਡਾਊ ਵਾਲੇ ਕੋਲੇ, ਕੋਈ ਕਾਉਂਸਲਰ ਕੋਲੇ, ਕੋਈ ਉਹਦੇ ਘਰਦਿਆਂ ਤੱਕ ਨਹੀਂ ਆਪਾਂ ਗੱਲ ਪਹੁੰਚਾਉਂਦੇ।
ਨਹੀਂ ਪਹੁੰਚਾਉਂਦੇ।
ਹਨਾ, ਵੀ ਘਰ ਦੇ ਗਲ ਨਾ ਪੈ ਜਾਣ, ਪੈ ਵੀ ਜਾਂਦੇ।
ਅੱਛਾ, ਜੇ ਤੁਸੀਂ ਕਿਸੇ ਦੇ ਘਰ ਦੇ ਨੂੰ ਗੱਲ ਕਹਿ ਦੋਗੇ, ਅਗਲਾ ਕਹੂ ਤੁਸੀਂ ਸਾਡੇ ਜਵਾਕ ਨੂੰ ਜਾਣ ਕੇ ਕਹਿ ਰਹੇ ਹੋ।
ਉਹ ਜਾਣ ਕੇ।
ਇਹ ਗੱਲ ਹੈਗੀ ਹੈ ਨਾ।
ਗੱਲ ਇਹ ਕਹਿ ਰਿਹਾ ਵੀ ਜੇ ਆਪਾਂ ਦੱਸਦੇ ਹਾਂ ਉਹਨੂੰ, ਉਹਦੇ ਪਰਿਵਾਰ ਨੂੰ, ਉਹਦਾ ਪਰਿਵਾਰ ਇਹ ਗੱਲ ਨੂੰ ਬੁਰੀ ਸਮਝਦਾ ਹੈ ਵੀ ਸਾਡੇ ਬੱਚੇ ਤੇ ਇਲਜ਼ਾਮ ਲਾ ਰਹੇ ਆ ਗੱਲ ਦਾ।
ਹਾਂ, ਇਹੀ ਗੱਲ ਹੈ। ਪਰ ਅਸਲ ਦੇ ਵਿੱਚ ਉਹ ਕੇਸ ਨੂੰ ਜੇ ਆਪਾਂ ਹੱਥ 'ਚ ਲੈ ਲਈਏ ਤਾਂ ਮੰਨ ਲਓ ਫਿਰ ਸੱਥਾਂ ਦੀ ਲੋੜ ਹੀ ਨਹੀਂ।
ਹਾਂ, ਜਿਵੇਂ ਆਪਾਂ ਮੰਨੀਏ ਵੀ ਮੰਨ ਲਓ ਚਲੋ ਇੱਕ ਜਵਾਕ ਕਿਸੇ ਮਾੜੇ ਰਸਤੇ ਪੈ ਗਿਆ, ਹਨਾ, ਆਪਾਂ ਮੰਨ ਲਿਆ ਮਾੜੇ ਰਸਤੇ ਪੈ ਗਿਆ, ਆਪਾਂ ਉਹਨੂੰ ਰੋਕ ਲਈਏ ਤਾਂ ਉਹ ਦੂਜੇ ਨੂੰ ਨਾਲ ਨਹੀਂ ਰਲਾਊਗਾ। ਆਪਾਂ ਕੀ ਕਹਿਣਾ ਵੀ ਚੱਲ ਯਾਰ ਇਹ ਆਪਣੇ ਨਾਲ, ਆਪਣਾ ਕੀ ਲੱਗਦਾ, ਹਨਾ? ਆਪਾਂ ਸਿਰਫ ਆਪਣੇ ਤੱਕ ਸੀਮਿਤ ਹੋ ਗਏ ਵੀ ਆਪਣੀਆਂ ਨੈਤਿਕ ਕਦਰਾਂ ਕੀਮਤਾਂ ਆਪਾਂ ਇੰਨੀਆਂ ਖੋਤੀਆਂ ਵੀ ਆਪਾਂ ਸਿਰਫ ਆਪਣੇ ਤੱਕ ਝਾਕਣ ਲੱਗ ਗਏ।
ਬਿਲਕੁਲ, ਬਿਲਕੁਲ।
ਸਿਰਫ ਆਪਣੇ ਤੱਕ। ਇਹ ਨਹੀਂ ਹੈਗਾ ਵੀ ਆਪਾਂ ਆਪਣੇ ਚਾਚੇ ਦੇ ਮੁੰਡੇ ਨੂੰ ਜਾਂ ਤਾਏ ਦੇ ਮੁੰਡੇ ਨੂੰ ਜਾਂ ਕਿਸੇ ਪਿੰਡ ਚੋਂ ਭੈਣ ਭਾਈ ਨੂੰ ਕੁਝ ਕਹਿ ਦਈਏ ਆਪਾਂ। ਹਾਂਜੀ। ਸਿਰਫ ਆਪਣੇ ਤੱਕ ਸੀਮਿਤ ਹੋ ਗਏ ਨਾ। ਹਾਂ, ਇਹ ਗੱਲ ਦਾ ਕੀ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਵੀ ਕੀ ਇਹ ਚੀਜ਼ ਨੂੰ ਰੋਕਣਾ ਚਾਹੀਦਾ ਹੈਗਾ ਆਪਾਂ ਨੂੰ?
ਇਹ ਚੀਜ਼ ਤਾਂ ਬਹੁਤ ਗਲਤ ਹੈ ਜੀ, ਜਿਵੇਂ ਆਪਾਂ ਪਹਿਲਾਂ ਕਹਿ ਕੇ ਹਟੇ ਆਂ ਵੀ ਆਪਣੇ ਸਮਾਜ ਪ੍ਰਤੀ ਵੀ ਕਈ ਜ਼ਿੰਮੇਵਾਰੀਆਂ ਨੇ। ਜਿਹੜੇ ਇਹ ਨੌਜਵਾਨ ਨੇ, ਕੋਈ ਨਸ਼ਾ ਕਰਦਾ ਹੈ, ਕੋਈ ਗਲਤ ਰਸਤੇ ਹੈ, ਉਹਨੂੰ ਠੀਕ ਕਰਨਾ ਫਿਰ ਆਪਣੀ ਜ਼ਿੰਮੇਵਾਰੀ ਹੈ, ਆਪਾਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਮੰਨ ਲਓ ਕੋਈ ਉਹਨੂੰ ਕਿਸੇ ਕਲੱਬ ਦੇ ਸੰਪਰਕ 'ਚ ਕਰਾ ਕੇ, ਕਿਸੇ ਡਾਕਟਰ ਦੇ ਸੰਪਰਕ 'ਚ ਕਰਕੇ, ਉਹਦੇ ਘਰਦਿਆਂ ਨਾਲ ਗੱਲਬਾਤ ਕਰਕੇ ਆਪਾਂ ਨੂੰ ਉਹ ਚੀਜ਼ ਚੋਂ ਕੱਢਣਾ ਚਾਹੀਦਾ ਹੈ।
ਤੇ ਪਰ ਜਦੋਂ ਫਿਰ ਆਪਾਂ ਲਾਂਭੇ ਤੋਂ ਡਰ ਜਾਂਦੇ ਆ ਲੋਕ।
ਲਾਂਭੇ ਤੋਂ।
ਹਨਾ, ਵੀ ਲਾਂਭਾ।
ਲਾਂਭੇ ਤੋਂ ਉਹੀ ਗੱਲ ਖੁਸ਼ਵੀਰ ਵਾਲੀ ਆ ਗਈ ਬਈ, ਜਦੋਂ ਆਪਾਂ ਕਿਸੇ ਦੇ ਮੰਨ ਲਓ ਘਰੇ ਜਾ ਕੇ ਕਹਿ ਤਾ ਵੀ ਯਾਰ ਤੁਹਾਡਾ ਜਵਾਕ ਐਂ ਕਰਦਾ, ਹਨਾ, ਫਿਰ ਉਹ ਅਗਲਾ ਆਪਾਂ ਨੂੰ ਮੂਹਰੋਂ ਪੈਂਦਾ, ਫਿਰ ਬੰਦਾ ਕਰੂ ਕੀ?
ਬਿਲਕੁਲ, ਬਿਲਕੁਲ। ਹਾਂ, ਜਿਵੇਂ ਹੁਣ ਉਹ ਸਰੋਪੇ ਵਾਲੀ ਗੱਲ ਚਲਾਈ ਸੀ, ਤੂੰ ਦੱਸ ਦੇ ਮਾੜੀ ਜਿਹੀ। ਹਾਂ।
ਜਿਵੇਂ ਹੁਣ ਅਸੀਂ ਗੁਰੂ ਘਰ ਦੇ ਵਿੱਚ ਅੰਮ੍ਰਿਤ ਛਕ ਕੇ ਆਉਂਦੇ ਸੀਗੇ ਬੱਚੇ, ਉਹਨਾਂ ਨੂੰ ਅਸੀਂ ਸਰੋਪੇ ਦਿੰਦੇ ਸੀ। ਉਸ ਤੋਂ ਬਾਅਦ ਚ ਉਹ ਅੰਮ੍ਰਿਤ ਮੰਨ ਲਓ ਕੁਝ ਸਮਾਂ ਉਹਨਾਂ ਨੇ ਰੱਖਿਆ, ਫਿਰ ਛੱਡ ਦਿੰਦੇ ਨੇ।
ਫਿਰ ਛੱਡ ਦਿੰਦੇ ਆ। ਹਾਂ, ਫਿਰ ਸਾਨੂੰ ਵੀ ਝੇੜਾਂ ਆਉਣ ਲੱਗ ਜਾਂਦਾ।
ਸਾਨੂੰ ਬਾਅਦ ਚ ਕਿਹਾ ਕਰਨਾ ਵੀ ਤੁਸੀਂ ਇਹਨੂੰ ਸਰੋਪੇ ਦਿੰਦੇ ਸੀ ਤੇ ਇਹ ਤਾਂ ਅੰਮ੍ਰਿਤ ਛੱਡ ਦਿੰਦੇ ਨੇ। ਦੇਖੋ, ਮਾੜੀ ਗੱਲ ਤਾਂ ਛੱਡਣ ਵਾਲੇ ਦੀ ਹੈ।
ਤੇ ਮਾੜੀ ਗੱਲ ਤਾਂ ਛੱਡਣ ਵਾਲੇ ਦੀ ਹੋ ਗਈ ਨਾ।
ਅਸੀਂ ਤਾਂ ਉਹਨੂੰ ਮੰਨ ਲਓ ਵੀ ਉਪਦੇਸ਼ ਕਰਦੇ ਸੀ ਵੀ ਹੋਰ ਵੀ ਛਕਣ ਦੇ।
ਸਹੀ ਰਸਤੇ ਆ ਗਿਆ ਹੁਣ ਇਹ। ਸੋ ਉਹ ਵੀ ਫਿਰ ਲੋਕ ਹੱਸੀ ਤੋਂ ਵੀ ਡਰਦੇ ਆ।
ਮੈਨੂੰ ਲੱਗਦਾ ਬਾਈ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈਗੀ ਆ, ਇਹ ਆਪਣੇ ਜਿਵੇਂ ਤੁਸੀਂ ਮੰਨ ਲਓ, ਤੁਸੀਂ ਤੁਹਾਡੇ ਤੇ ਲਾ ਲਓ ਜਾਂ ਤੁਹਾਡੇ ਤੇ ਲਾ ਲਓ ਜਾਂ ਕਿਸੇ ਹੋਰ ਤੇ ਲਾ ਲਈਏ, ਆਪਾਂ ਕੀ ਕਹਿੰਦੇ ਵੀ ਆਪਣੀ ਤਾਂ ਫਲਾਨੇ ਬੰਦੇ ਨਾਲ ਬਣਦੀ ਹੈ ਯਾਰ, ਆਪਾਂ ਨੂੰ ਤਾਂ ਕਿਸੇ ਤੱਕ ਲੋੜ ਨਹੀਂ ਪੈਣੀ। ਇਹ ਗੱਲ ਦਾ ਹੈਗਾ ਅਸਰ ਇਸ ਚੀਜ਼ ਦਾ। ਅਗਲਾ ਕਹਿੰਦਾ ਵੀ ਸਾਡੀ ਤਾਂ ਯਾਰ ਫਲਾਨੇ MLA ਨਾਲ ਸਿੱਧੀ ਹੈ ਯਾਰ, ਸਾਨੂੰ ਕਿਸੇ ਤੱਕ ਕੀ ਲੋੜ ਪੈਣੀ ਹੈ, ਜਾਂ ਸਾਨੂੰ ਤਾਂ ਫਲਾਨੀ ਧਮਕੀ।
ਇਹ ਤਾਂ ਜੀ ਹੁਣ ਦੀਆਂ ਗੱਲਾਂ ਦੇਖੋ, ਕਿੰਨੀਆਂ ਸਰਕਾਰਾਂ ਆ ਗਈਆਂ, ਕਿੰਨੇ MLA ਵਗ ਗਏ, ਹਨਾ। ਜਦੋਂ ਚਲੋ ਬਣਦਾ ਬਣਦਾ ਜਾਂਦਾ ਹੈ ਕੋਈ MLA, ਹਨਾ, ਜਾਂ ਬਾਹਲੀ ਗੱਲ ਕੀ ਹੈ, ਪਿੰਡ ਦਾ ਕੋਈ ਆਗੂ ਹੀ ਬਣਦਾ ਹੁੰਦਾ, ਉਦੋਂ ਥੋੜਾ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਹੈ, ਹਨਾ, ਵੀ ਪਤਾ ਨਹੀਂ ਕੀ ਹੋ ਜੂ।
ਕੀ ਹੋ ਆਪਾਂ ਤਾਂ ਰਹਿਣਾ ਤਾਂ ਇਕੱਠੇ ਭੈਣ ਭਾਈਆਂ 'ਚ ਹੀ ਹੈ ਸਾਰੇ।
ਪਰ ਰਹਿਣਾ ਤਾਂ ਆਪਾਂ ਉਸੇ ਸਮਾਜ ਆਂਢ ਗੁਆਂਢ।
ਹਾਂ, ਆਂਢ ਗੁਆਂਢ 'ਚ।
ਉਹੀ ਆਪਣੀ ਤਾਂ ਖੁੰਡ ਰਹਿਣਾ ਹੈ, ਹਨਾ। ਉਹੀ ਬਾਰ 'ਚ ਬੈਠਣਾ ਹੁੰਦਾ ਸਭ ਨੇ, ਸਿਆਲ 'ਚ ਹੋਣਾ, ਬੁੱਕਲਾਂ ਮਾਰ ਕੇ। ਤਾਂ ਕਰਕੇ ਆਪਣੀ ਲੋੜ ਹੈ ਇਹ ਸਮਾਜ, ਹਨਾ, ਇੱਥੇ ਹੀ ਆਪਣੀ ਇੱਕ ਦੂਜੇ ਨਾਲ ਵਰਤ ਵਰਤੇਵਾ ਹੈ।
ਵਰਤ ਵਰਤੇਵਾ।
ਹਨਾ, ਜਿਵੇਂ ਕਿਸੇ ਦੇ ਕੋਈ ਬਿਮਾਰ ਹੋ ਜਾਂਦਾ ਕਈ ਵਾਰੀ, ਗੁਆਂਢੀ ਆਉਂਦਾ ਜਾਂ ਕੋਈ ਗਲੀ ਵਾਲਾ ਆਉਂਦਾ ਜਾਂ ਕੋਈ ਪਿੰਡ ਦਾ ਆਉਂਦਾ ਜਾਂ ਘਰ ਦਾ ਆਉਂਦਾ।
ਸਭ ਤੋਂ ਪਹਿਲਾਂ ਤਾਂ ਗੁਆਂਢੀ ਉੱਠ ਕੇ ਆਉਂਦਾ।
ਏਕਤਾ ਜ਼ਰੂਰੀ ਹੈ।
ਏਕਤਾ ਜ਼ਰੂਰੀ ਹੈ। ਜਿਵੇਂ ਹੁਣ ਮੰਨ ਲਓ ਕਿਸੇ ਦਾ ਆਪਾਂ ਮੰਨੀਏ ਵੀ ਕੋਈ ਨਵਾਂ ਮੁੰਡਾ ਹੈ, ਹਨਾ, ਆਪਾਂ ਨੂੰ ਪਤਾ ਲੱਗਦਾ ਵੀ ਯਾਰ ਇਹ ਨਵਾਂ ਨਵਾਂ ਹਜੇ ਗਲਤ ਰਸਤੇ ਜਾ ਰਿਹਾ ਹੈਗਾ, ਤਾਂ ਕੀ ਆਪਾਂ ਉਹਨੂੰ ਰੋਕ ਸਕਦੇ ਹਾਂ ਕੋਈ ਅੱਜ ਦੇ ਜ਼ਮਾਨੇ 'ਚ?
ਬਿਲਕੁਲ ਰੋਕ ਸਕਦੇ ਹਾਂ ਜੀ। ਮੰਨ ਲਓ ਲਗਾਤਾਰ ਉਹਨੂੰ ਫੋਲੋ ਕਰਨਾ ਪੈਂਦਾ ਹੈ, ਹਨਾ। ਉਹਦੀ ਕੋਈ ਸਮੱਸਿਆ, ਉਹਨੂੰ ਕੋਈ ਪੜ੍ਹਨ ਲਿਖਣ ਵਾਸਤੇ ਵੀ ਕੁਛ ਨਾ ਕੁਛ ਦੇਣਾ ਪੈਂਦਾ ਹੈ। ਉਹਦੇ ਵਾਸਤੇ ਟਾਈਮ ਵੀ ਕੱਢਣਾ ਹੈ। ਉਹਦੇ ਵਾਸਤੇ ਫਿਰ ਮਾੜਾ ਮੋਟਾ ਲੋਕ ਵੀ ਕਹਿੰਦੇ ਯਾਰ ਵੀ ਇੱਕ ਤਾਂ ਕਮਲਾ ਸੀ, ਨਾਲ ਦੂਜਾ ਰਲ ਗਿਆ।
ਨਾਲ ਦੂਜਾ ਰਲ ਗਿਆ।
ਹੈਂ? ਸੋ ਇਹ ਗੱਲਾਂ ਸਹਿਣੀਆਂ ਪੈਂਦੀਆਂ ਨੇ।
ਸਹਿਣੀਆਂ ਪੈਂਦੀਆਂ।
ਪਰ ਗੱਲ ਲਾਈਨ ਤੇ ਆ ਜਾਂਦੀ ਹੈ। ਵੱਡੇ ਵੱਡੇ ਦੇਖੋ ਅੱਜ ਕੱਲ੍ਹ ਪੱਤਰਕਾਰ ਬਣੇ ਬੈਠੇ ਨੇ, ਮਿੰਟੂ ਗੁਰੂਸਰੀਏ ਵਰਗੇ। ਉਹ ਪਹਿਲਾਂ ਸਾਰਾ ਕੁਝ ਹੀ ਕਰਦੇ ਰਹੇ ਗਲਤ, ਹਨਾ, ਕੰਮ। ਹੁਣ ਠੀਕ ਹੋ ਰਹੇ ਨੇ।
ਹੁਣ ਸੈੱਟ ਹੈ।
ਕਿਸੇ ਨੂੰ ਤਾਂ ਸੁਧਾਰੀ ਹੈ ਉਹਨਾਂ ਨੇ।
ਬਿਲਕੁਲ, ਬਿਲਕੁਲ।
ਇਹੀ ਸੀ।
ਮਤਲਬ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਇਹਦੇ ਬਾਰੇ ਵੀ ਕੀ ਆਪਾਂ ਨੂੰ ਕੀ ਸਿਰਜਣਾ ਕਰਨੀ ਚਾਹੀਦੀ ਹੈ ਨਵੇਂ ਸਿਰੇ ਤੋਂ, ਕਿਵੇਂ ਇਸ ਨੂੰ ਸੁਧਾਰਿਆ ਜਾ ਸਕਦਾ ਹੈ?
ਇੱਕ ਤਾਂ ਸਭ ਤੋਂ ਮੇਨ ਗੱਲ ਤਾਂ ਆਪਾਂ ਸਾਰੇ ਇਸ ਚੀਜ਼ ਨਾਲ ਪੀੜਤ ਹਾਂ ਕਿ ਆਪਾਂ 24 ਘੰਟਿਆਂ ਚੋਂ ਕਿੰਨਾ ਸਮਾਂ ਫੋਨ ਨੂੰ ਦਿੰਦੇ ਹਾਂ, ਦੇਖੋ।
ਫੋਨ ਨੂੰ ਦਿੰਦੇ।
ਹਾਂ, ਆਪਾਂ ਸਾਰੇ ਆਪਦੇ ਅੰਦਰ ਝਾਤ ਮਾਰੀਏ ਤੇ ਉਹਦੇ ਤੋਂ ਅਸੀਂ ਜਿਹੜੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਦੇਖੋ, ਉਹ ਵੀ ਸਾਡੇ ਕੰਨੀਂ ਅੱਖੀਂ ਪੈਂਦੀਆਂ ਨੇ।
ਪੈਂਦੀਆਂ ਨੇ।
ਹਨਾ, ਜਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਿੰਦਗੀ 'ਚ ਲੋੜ ਹੀ ਨਹੀਂ।
ਲੋੜ ਹੀ ਨਹੀਂ, ਹਾਂ।
ਹਾਂ, ਤਾਂ ਉਹ ਸਮਾਂ ਆਪਾਂ ਜੇ ਕੱਢ ਕੇ ਫ੍ਰੀ ਕਰਕੇ ਆਪਾਂ ਉਹੀ ਸਮਾਂ ਕਿਤਾਬਾਂ ਤੇ ਲਾਈਏ,
ਕਿਤਾਬਾਂ ਤੇ ਲਾਈਏ ਜਾਂ ਜਵਾਕਾਂ ਤੇ ਲਾਈਏ ਨਾ,
ਸੋਚ ਬਣਦੀ ਹੈ ਬੰਦੇ ਦੀ। ਜਿਹੜੀ ਆਪਾਂ ਕਹਿ ਲੈਂਦੇ ਵੀ ਯਾਰ ਵੀਡੀਓ ਦੇਖ ਲਈ ਸੋਸ਼ਲ ਮੀਡੀਆ ਤੇ, ਇਹ ਵੀ ਚੰਗੀ ਵੀਡੀਓ ਦੇਖ ਲਓ, ਨਹੀਂ, ਜਿਹੜੀ ਕਿਤਾਬ ਹੈ ਉਹ ਬੰਦੇ ਦੀ ਸੋਚ ਬਣਾਉਂਦੀ ਹੈ। ਸੋਸ਼ਲ ਮੀਡੀਆ ਨਹੀਂ ਸੋਚ ਬਣਾਉਂਦਾ। ਤਾਂ ਕਰਕੇ ਆਪਾਂ ਕੁਝ ਘੰਟੇ ਸੀਮਿਤ ਕਰੀਏ।
ਕੁਝ ਘੰਟੇ।
ਜਿਵੇਂ ਮਜ਼ਦੂਰੀ ਦੇ ਘੰਟੇ ਨੇ ਵੀ 8 ਘੰਟੇ ਕੰਮ ਕਰਨਾ ਹੈ, ਹਨਾ, ਕੋਈ ਡਿਊਟੀ ਹੈ ਵੀ ਇੰਨੇ ਘੰਟੇ ਡਿਊਟੀ ਹੈ। ਫੋਨ ਵੀ 24 ਘੰਟਿਆਂ ਚੋਂ ਆਪਣਾ ਹੋਵੇ ਵੀ ਇੰਨੇ ਇੰਨੇ ਵਾਰੀ ਆਪਾਂ ਯੂਜ਼ ਕਰਨਾ, ਵੀ 2 ਘੰਟੇ, 4 ਘੰਟੇ, 5 ਘੰਟੇ, ਹਨਾ। ਹੁਣ ਆਪਾਂ ਤਾਂ ਦੇਖੋ ਜੀ ਖਾਣ ਵੇਲੇ ਵੀ, ਨਹਾਉਣ ਵੇਲੇ ਵੀ, ਬਸ
ਹਰ ਟਾਈਮ ਹੀ ਆਪਣੇ ਕੋਲੇ ਫੋਨ ਹੀ ਚੱਲਦਾ ਹੈਗਾ।
ਉਹੀ ਨਕਲ ਬੱਚੇ ਕਰ ਰਹੇ ਆ, ਫਿਰ ਬੱਚਿਆਂ ਨੂੰ ਆਪਾਂ ਕਹਿਣ ਜੋਗੇ ਹੈ ਹੀ ਨਹੀਂ।
ਅੱਛਾ, ਇਹ 'ਚ ਚੀਜ਼ਾਂ ਵੀ ਤਰ੍ਹਾਂ ਤਰ੍ਹਾਂ ਦੀਆਂ ਆਉਂਦੀਆਂ ਨੇਗੀਆਂ।
ਉਹੀ ਤਾਂ ਹੈ ਵੀ ਕਈ ਚੀਜ਼ਾਂ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ।
ਲੋੜ ਹੀ ਨਹੀਂ, ਬੇਲੋੜੀਆਂ ਚੀਜ਼ਾਂ।
ਬੱਚਿਆਂ ਨੂੰ ਨਹੀਂ ਲੋੜ, ਹੈ ਨਾ। ਉਹ ਇੰਨੀ ਜਾਣਕਾਰੀ ਆ ਰਹੀ ਹੈ ਬੰਦੇ ਕੋਲੇ ਹਰ ਰੋਜ਼ ਕਿ ਬੰਦਾ ਸਮਾਂ ਹੀ ਨਹੀਂ ਰਿਹਾ। ਤਾਂ ਕਰਕੇ ਅੱਜ ਕੱਲ੍ਹ ਨੌਜਵਾਨ ਅਪਸੈਟ ਹੋ ਰਹੇ ਨੇ, ਡਿਪਰੈਸ਼ਨ ਹੋ ਰਹੀ ਹੈ। ਕਾਰਨ ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਜਿਹੜੇ ਹੀਰੋ ਸੀ ਜਾਂ ਕੋਈ ਗਾਇਕ ਸੀ ਜਾਂ ਵੱਡੇ ਲੋਕ ਸੀ ਵੀ ਕਿੱਦਾਂ ਦੀ ਜ਼ਿੰਦਗੀ ਜਿਉਂਦੇ ਨੇ, ਕਿਹੜੀਆਂ ਉਹਨਾਂ ਕੋਲੇ ਗੱਡੀਆਂ ਨੇ, ਹਨਾ, ਕਿਹੀ ਜਿਹੀ ਉਹਨਾਂ ਦੀ ਲਾਈਫ ਹੈ। ਅੱਜ ਕੱਲ੍ਹ ਸਾਰੀ ਜਾਣਕਾਰੀ ਆ ਰਹੀ ਹੈ, ਕਿਹੜਾ ਕਿੱਥੇ ਰਹਿ ਰਿਹਾ ਹੈ, ਕਿਹੜਾ ਕੀ ਖਾਂਦਾ ਹੈ, ਕੀ ਹੰਢਾਉਂਦਾ।
ਜਾਣਕਾਰੀ ਆ ਰਹੀ ਹੈ, ਸਮਾਜ ਦੀ ਨੈਤਿਕਤਾ ਗਿਰਨ 'ਚ ਇਹਦਾ ਵੀ ਬਹੁਤ ਵੱਡਾ ਰੋਲ ਹੈ।
ਲੱਗਦਾ ਛੇਤੀ ਛੇਤੀ ਆਪਾਂ ਬਣ ਜਾਈਏ, ਹਨਾ।
ਫਿਰ ਉਹ ਇਹ ਨਹੀਂ ਦੇਖਦੇ ਵੀ ਮੇਰਾ ਕੌਣ ਹੈ, ਬੇਗਾਨਾ ਕੌਣ ਹੈ।
ਫਿਰ ਉਹ ਕੋਈ ਸ਼ੇਅਰ ਮਾਰਕੀਟ 'ਚ ਡੁੱਬ ਜਾਂਦਾ ਹੈ, ਕੋਈ ਲਾਟਰੀਆਂ ਲਾਉਂਦਾ ਹੈ, ਹਨਾ, ਰਾਤੇ ਰਾਤ ਅਮੀਰ ਬਣਨ ਦੇ ਚੱਕਰ 'ਚ ਪੈ ਜਾਂਦਾ ਅਗਲਾ। ਸੋ ਇਹ ਚੀਜ਼ ਨੂੰ ਘਟਾ ਕੇ ਆਪਾਂ ਵਿੱਚ ਹੀ ਮੈਂ, ਵਿੱਚ ਹੀ ਤੁਸੀਂ,
ਹਾਂ, ਆਪਾਂ ਸਾਰੇ ਹੀ, ਆਪਾਂ ਸਾਰੇ
ਆਪਾਂ ਉਹਦਾ ਸਮਾਂ ਆਪਾਂ ਕਿਤਾਬਾਂ ਤੇ ਲਾਈਏ ਜੀ। ਕਿਤਾਬਾਂ ਬਹੁਤ ਲਾਇਬ੍ਰੇਰੀਆਂ ਪਿੰਡਾਂ 'ਚ ਬਣ ਰਹੀਆਂ ਨੇ ਤੇ ਉੱਥੋਂ ਕੋਈ ਨਵੀਂ ਸੋਚ ਬਣ ਸਕਦੀ ਹੈ। ਤੇ ਉਹੀ ਜਿਹੜਾ ਬੰਦਾ ਤਾਂ ਅੱਜ ਦੇ ਯੁੱਗ ਦੇ ਵਿੱਚ ਕਿਤਾਬ ਤੋਂ ਦੂਰ ਹੈ ਤੇ ਮੋਬਾਈਲ ਦੇ ਨੇੜੇ ਹੈ, ਉਹ ਡਿਪਰੈਸ਼ਨ 'ਚ ਜਾਊ ਜਾਊ।
ਉਹ ਡਿਪਰੈਸ਼ਨ ਦਾ 60% ਸ਼ਿਕਾਰ ਹੈਗਾ ਹੀ ਹੈਗਾ।
ਹਰ ਪੰਜਵਾਂ ਚੌਥਾ ਬੰਦਾ ਤਾਂ ਕਹਿੰਦੇ ਹੁਣ ਵੀ ਹੈਗਾ ਹੀ ਹੈ।
ਹੈਗਾ ਹੀ ਹੈ, ਬਿਲਕੁਲ ਬਿਲਕੁਲ।
ਸੋ ਇਹੀ ਹੈ ਜੀ ਵੀ ਇਹ ਚੀਜ਼ ਤੋਂ ਜਿੰਨੀ ਲੋੜ ਹੈ ਉਨੀ ਦੇਖੋ, ਹਨਾ। ਆਪਾਂ ਇਹ ਨਹੀਂ
ਲੋੜ ਤੋਂ ਜ਼ਿਆਦਾ ਵਰਤੋਂ ਵੀ ਮਾੜੀ ਹੈ,
ਬਾਹਲੀ ਮਾੜੀ ਹੈ।
ਇਹਨੂੰ ਕੰਮ ਮਤਲਬ ਲਈ ਵਰਤਿਆ ਜਾਵੇ ਤਾਂ ਚੰਗੀ ਚੀਜ਼ ਹੈ, ਜਦੋਂ ਬੇਮਤਲਬ ਤੋਂ ਵਰਤਿਆ ਜਾਂਦਾ ਉਦੋਂ ਇਹ ਆਪਣੇ ਲਈ ਮਾੜੀ ਤੇ ਘਾਤਕ
ਦਾ ਜ਼ਮਾਨਾ ਦੇਖੋ, ਬੰਦਾ ਕਮਾਈ ਜਾਂਦਾ ਕਮਾਈ ਜਾਂਦਾ, ਜਦੋਂ ਡਾਟਾ ਮੁੱਕਦਾ ਬਸ ਉਦੋਂ ਹੀ ਧਰਦਾ, ਆਪਣੇ ਆਪ ਫੋਨ ਬਿਲਕੁਲ,
ਉਹ ਆਪਣੇ ਆਪ ਬੰਦ ਹੁੰਦਾ, ਆਪਣੇ ਆਪ ਬੰਦ ਹੁੰਦਾ। ਹਾਂ ਨਹੀਂ ਬੰਦਾ ਤਾਂ ਬੰਦ ਹੋਣ ਹੀ ਨਹੀਂ ਦਿੰਦਾ।
ਹਾਂਜੀ।
ਹਾਂ ਬਾਈ ਜੀ, ਤੁਸੀਂ ਆਏ, ਤੁਹਾਡਾ ਧੰਨਵਾਦ। ਤੁਹਾਡਾ ਵੀ ਬਾਈ
ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।